ਹਾਂਜੀ ਬਾਪੂ ਜੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਜਿਹੜਾ ਸਮਾਗਮ ਕਰਿਆ ਗਿਆ, ਨੌਜਵਾਨਾਂ ਵੱਲੋਂ ਵਧੀਆ ਸ਼ਿਰਕਤ ਕੀਤੀ ਗਈ ਹੈ?
ਇਹ ਜੀ ਜੋ ਅਸੀਂ ਅਕਾਲੀ ਦਲ ਵਾਰਸ ਪੰਜਾਬ ਦੇ ਜਥੇਬੰਦੀ ਰਾਜਨੀਤਿਕ ਪਾਰਟੀ ਦਾ ਗਠਨ ਕੀਤਾ ਗਿਆ, ਉਦੋਂ ਤੋਂ ਹੀ ਨੌਜਵਾਨਾਂ 'ਚ ਬੜਾ ਵੱਡਾ ਉਤਸ਼ਾਹ ਵਾ ਤੇ ਬਾਕੀ ਕਾਫੀ ਜ਼ਿਲ੍ਹਿਆਂ 'ਚ ਅਸੀਂ 13 ਜ਼ਿਲ੍ਹਿਆਂ 'ਚ ਪਹਿਲਾਂ ਟੀਮਾਂ ਬਣਾ ਦਿੱਤੀਆਂ ਗਈਆਂ ਸੀ। ਅੱਜ 14ਵਾਂ ਜ਼ਿਲ੍ਹਾ ਸੀਗਾ ਤੇ ਇੱਥੇ ਵੀ ਪਟਿਆਲਾ ਵੀ ਸਾਨੂੰ ਬਹੁਤ ਵੱਡਾ ਉਤਸ਼ਾਹ ਮਿਲਿਆ ਤੇ ਅਸੀਂ ਸੋਚਦੇ ਹਾਂ ਕਿ ਸਾਡੀ ਪਾਰਟੀ ਦੇ ਵਾਸਤੇ ਜੁੜਨ ਵਾਸਤੇ ਲੋਕਾਂ 'ਚ ਬਹੁਤ ਵੱਡੀ ਚਾਅ ਨਾਲ ਜੁੜ ਰਹੇ ਆ। ਬਹੁਤ ਫੋਨ ਆ ਰਹੇ ਕਿ ਸਾਨੂੰ ਜਲਦੀ ਜਲਦੀ ਮੌਕਾ ਦਿਓ, ਅਸੀਂ ਇਹ ਪਾਰਟੀ ਨਾਲ ਜੁੜਨਾ ਚਾਹ ਰਹੇ ਹਾਂ।
ਹਰ ਪਾਰਟੀ ਦੇ ਕੋਈ ਨਾ ਕੋਈ ਸਿਧਾਂਤ ਹੁੰਦੇ ਆ। ਆਪਣੀ ਪਾਰਟੀ ਕਿਹੜੇ ਸਿਧਾਂਤਾਂ ਤੇ ਚੱਲ ਰਹੀ ਹੈ, ਕਿਸ ਜਿਹੜੀ ਲੀਕ ਦੇ ਉੱਪਰ ਚੱਲਦੀ ਦਿਖਾਈ ਦੇਵੇਗੀ?
ਸਾਡੀ ਪਾਰਟੀ ਹੈ ਕਿ ਪੰਥ ਬਚਾਓ, punjab ਬਚਾਓ, ਜੋ ਸਾਡਾ ਮੇਨ ਏਜੰਡਾ ਹੈ ਕਿ punjab ਦੀ ਨੌਜਵਾਨੀ ਨਸ਼ਿਆਂ ਤੋਂ ਬਚਾਉਣਾ, ਪੰਥ ਜੋ ਗਿਰਾਵਟ ਆ ਰਹੀ ਹੈ ਸਾਡੇ ਸਿੱਖੀ ਸਿਧਾਂਤਾਂ 'ਚ ਜਾਂ ਜੋ ਇਹ ਹੋ ਰਿਹਾ, ਉਹ ਉਹਨਾਂ ਨੂੰ ਪੰਥ ਨੂੰ ਇਹਨਾਂ ਹਾਲਾਤਾਂ 'ਚੋਂ ਬਾਹਰ ਕੱਢਣਾ ਤੇ ਦੂਸਰਾ ਜੋ ਸਾਡੀ ਨੌਜਵਾਨੀ ਨਸ਼ਿਆਂ 'ਚ ਬਰਬਾਦ ਹੋ ਰਹੀ ਆ, ਉਹਨਾਂ ਨੂੰ ਬਚਾਉਣਾ, ਜੋ punjab ਦੇ ਹੱਕ ਆ, ਪਾਣੀ ਆ, punjab ਦੀ ਰਾਜਧਾਨੀ ਆ, ਇਹ ਸਾਰੀਆਂ ਚੀਜ਼ਾਂ ਵਾਸਤੇ ਇਹ ਜਿਹੜੀ
ਸਰ, ਪੰਥ ਦੀ ਗੱਲ ਹਮੇਸ਼ਾ ਕੀਤੀ ਜਾਂਦੀ ਹੈ, ਸ਼੍ਰੋਮਣੀ ਅਕਾਲੀ ਦਲ ਵੀ ਪੰਥ ਦੀ ਗੱਲ ਕਰਦਾ ਹੈਗਾ, ਉਹਦੇ ਵੀ ਦੋ ਧੜੇ ਹੋਏ, ਸੋ ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ ਜੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨਾਲ ਸਭ ਨੂੰ ਪਤਾ ਹੀ ਹੈ ਇਸ।
ਇਹ ਸਭ ਕੁਝ ਬੜਾ ਮੰਦਭਾਗਾ ਵਾਪਰ ਰਿਹਾ ਜੀ। ਜੋ ਅਕਾਲ ਤਖਤ ਦੇ ਜਥੇਦਾਰ ਦਾ ਰੁਤਬਾ ਸੰਗਤਾਂ ਦੇ ਮਨ 'ਚ ਬਹੁਤ ਉੱਚਾ ਵਾ, ਲੇਕਿਨ ਇਹ ਜਿਹੜੀਆਂ ਧਿਰਾਂ ਸੀ, ਇਹਨਾਂ ਨੇ ਉਹਨਾਂ ਨੂੰ ਇੱਕ ਮੁਲਾਜ਼ਮ ਬਣਾ ਕੇ ਰੱਖਿਆ ਹੋਇਆ ਆਪਣੀ ਮਰਜ਼ੀ ਨਾਲ। ਜਿੰਨਾ ਚਿਰ ਤੇ ਉਹ ਉਹਨਾਂ ਦੇ ਕਹੇ ਅਨੁਸਾਰ ਜਾਂ ਉਹਨਾਂ ਦੇ ਹਿੱਤਾਂ ਦੇ ਅਨੁਕੂਲ ਚੱਲਦਾ ਰਹਿੰਦਾ, ਓਨਾ ਚਿਰ ਤੇ ਸਭ ਕੁਝ ਠੀਕ ਆ ਤੇ ਜਿੱਦਣ ਕੋਈ ਸੱਚ ਦੀ ਗੱਲ ਕਰਦਾ ਜਾਂ ਕੋਈ ਜੋ ਇਹੋ ਜਿਹੀ ਹੁੰਦੀ ਤੇ ਉਦੋਂ ਫਿਰ ਜਥੇਦਾਰਾਂ ਨੂੰ ਜਲੀਲ ਕਰਕੇ, ਇਹ ਪਹਿਲੀ ਵਾਰ ਨਹੀਂ, ਇਹ ਪਹਿਲਾਂ ਵੀ ਹੋ ਚੁੱਕਾ ਵਾ ਤੇ ਆਉਣ ਵਾਲੇ ਸਮੇਂ 'ਚ ਵੀ ਜੇ ਇਹੋ ਜਿਹਾ ਕੋਈ ਸਿਸਟਮ ਨਾ ਬਣਾਇਆ ਗਿਆ ਤੇ ਆਉਣ ਵਾਲੇ ਸਮੇਂ 'ਚ ਵੀ ਇਦਾਂ ਸ਼ਾਇਦ ਵਾਪਰ।
ਬਾਪੂ ਜੀ, ਭਾਈ ਅੰਮ੍ਰਿਤਪਾਲ ਦੀ ਗੱਲ ਕਰ ਲਈਏ, ਲਗਾਤਾਰ ਸੰਤ ਜਰਨੈਲ ਸਿੰਘ ਭਿੰਡਰਾਂ ਦੀ ਸੋਚ ਤੇ ਪਹਿਰਾ ਦਿੰਦੇ ਦਿਖਾਈ ਦਿੰਦੇ ਨੇ, ਉਹਨਾਂ ਦੀ ਸੋਚ ਦੇ ਨਾਲ ਗੱਲ। ਅੱਜ ਪਾਰਟੀ ਦਾ ਗਠਨ ਹੋਇਆ, ਕਿਤੇ ਭਿੰਡਰਾਂ ਦਾ ਜ਼ਿਕਰ ਨਹੀਂ ਕੀਤਾ ਗਿਆ, ਕਾਰਨ ਕੀ ਸਮਝਦੇ ਕਿ ਹੁਣ ਪਾਰਟੀ ਉਹਨਾਂ ਦੀ ਸੋਚ ਤੋਂ ਅੱਡ ਚੱਲੇਗੀ ਜਾਂ ਕਿਵੇਂ ਚੱਲੇਗੀ?
ਨਹੀਂ ਨਹੀਂ, ਉਹਨਾਂ ਦੀ ਸੋਚ ਤੇ ਚੱਲੇਗੀ ਜੀ। ਉਹਨਾਂ ਨੇ ਸਾਡੀ ਕੌਮ ਨੂੰ ਉਹਨਾਂ ਵੀ ਜਗਾਇਆ, ਉਹਨਾਂ ਵੀ ਕੌਮ ਨੂੰ ਨਸ਼ੇ ਚੋਂ ਕੱਢਣ ਦੀ ਗੱਲ ਕੀਤੀ, ਕੌਮ ਨੂੰ ਸਹੀ ਰਸਤੇ ਤੇ ਲਿਆਂਦਾ ਤੇ ਠੀਕ ਹੈ ਕਿ ਉਹਨਾਂ ਨੂੰ ਸਰਕਾਰਾਂ ਨੇ ਉਸ ਟਾਈਮ ਤੇ ਵੀ ਬਦਨਾਮ ਉਹੀ ਕੁਛ ਅੰਮ੍ਰਿਤਪਾਲ ਕਰ ਰਿਹਾ ਸੀਗਾ, punjab ਆਪਣੀ ਨੌਜਵਾਨੀ ਨੂੰ ਜਾਗਰੂਕ ਕਰਕੇ ਨਸ਼ਿਆਂ ਤੋਂ ਕੱਢ ਕੇ ਗੁਰੂ ਨਾਲ ਜੋੜਨ ਦਾ ਜਿਹੜਾ ਤੇ ਉਹੀ ਉਹਨਾਂ ਨੂੰ ਵੀ ਇਸੇ ਕਰਕੇ ਜੇਲ੍ਹ 'ਚ ਜਾਣਾ ਪਿਆ ਤੇ ਇਸ ਕਰਕੇ ਅਸੀਂ ਉਹਨਾਂ ਦੀ ਸੋਚ ਦੇ ਨਾਲ
ਕਿਸੇ ਵੀ ਫਲੈਕਸ ਦੇ ਉੱਪਰ ਨਾ ਉਹਨਾਂ ਦੇ ਜ਼ਿਕਰ ਦੇ ਵਿੱਚ ਅੱਜ ਕੋਈ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਆਏ, ਨਾ ਕਿਸੇ ਫਲੈਕਸ ਦੇ ਉੱਪਰ ਉਹਨਾਂ ਦੀ ਤਸਵੀਰ।
ਨਹੀਂ, ਬਹੁਤ ਵਾਰੀ ਆਇਆ ਜੀ, ਉਹਨਾਂ ਦੇ ਜ਼ਿਕਰ ਬਹੁਤ ਵਾਰੀ ਹੋਇਆ ਸਟੇਜ ਤੋਂ। ਇਹ ਚੀਜ਼ ਹੈ ਕਿ ਠੀਕ ਹੈ ਕਿ ਫਲੈਕਸ ਲਾਉਣ 'ਚ ਥੋੜੇ ਮੇਰੇ ਖਿਆਲ ਹੈ ਕਿ ਕੋਈ ਕੁਤਾਹੀ ਹੋਈ ਆ ਤੇ ਉਹਦੇ ਵਾਸਤੇ ਅਸੀਂ ਪ੍ਰਬੰਧਕਾਂ ਨਾਲ ਗੱਲ ਕਰ ਰਹੇ ਹਾਂ ਕਿ ਇਦਾਂ ਕਿਉਂ ਕੀਤੀ ਗਈ।
ਸੋ ਕਿਸ ਤਰ੍ਹਾਂ ਦੇਖਦੇ ਹੋ ਕਿ ਤੁਸੀਂ ਗੱਲ ਕੀਤੀ, ਪਹਿਲਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ, ਹੁਣ ਗਿਆਨੀ ਰਘੁਬੀਰ ਸਿੰਘ ਦਾ ਬਿਆਨ ਆਉਂਦਾ ਕਿ ਜਿਹੜਾ ਚਾਰ ਦੀਵਾਰੀ ਦੇ ਵਿੱਚ ਹੀ ਫੈਸਲਾ ਮੈਂ ਸੁਣਿਆ ਕਿ ਉਹ ਰਹਿ ਜਾਂਦਾ ਹੈਗਾ। ਕਿਸ ਤਰ੍ਹਾਂ ਦੇਖਦੇ ਹੋ, ਇੱਕ ਪਾਸੇ ਅਕਾਲ ਤਖਤ ਸਾਹਿਬ ਦੀ ਜਿਹੜੀ ਫਸੀਲ ਤੋਂ ਕੁਝ ਵੀ ਫਰਮਾਨ ਜਾਰੀ ਕਰਦੇ ਸੀ, ਉਹ ਸਮੂਹ ਸੰਗਤ ਨੂੰ ਪ੍ਰਵਾਨ ਹੁੰਦਾ ਸੀਗਾ।
ਇਹ ਜੀ ਪਰ ਸੰਗਤ ਨੂੰ ਤੇ ਅੱਜ ਵੀ ਅਕਾਲ ਤਖਤ ਦਾ ਜਿਹੜਾ ਫਰਮਾਨ ਆ, ਉਹ ਪ੍ਰਵਾਨ ਆ ਪੂਰੇ ਵਿਸ਼ਵ ਦੀਆਂ ਸੰਗਤਾਂ ਨੂੰ। ਤੇ ਪਰ ਇਹ ਜਿਹੜੇ ਲੀਡਰਾਂ ਨੇ ਕੁਛ ਇਹੋ ਜਿਹੀਆਂ ਹੱਦਬੰਦੀਆਂ ਇਹ ਜੋ ਜੋ ਉੱਥੇ ਕਾਬਜ ਹੈ ਜੀ, ਜਿਨ੍ਹਾਂ ਦੇ ਹੱਥ 'ਚ ਵਾਗਡੋਰ ਆ, ਜਿਨ੍ਹਾਂ ਦੇ ਹੱਥ 'ਚ ਉਹਨਾਂ ਨੂੰ ਲਾਹੁਣ ਦੀ, ਬਿਠਾਉਣ ਦੀ ਜਿਹੜੀ ਤਾਕਤ ਆ, ਉਹਨਾਂ ਨੂੰ ਇਹ ਜੋ ਹੀ ਇਹ ਬਾਦਲ ਅਕਾਲੀ ਦਲ ਜੀ, ਇਹ ਜਿਹੜੀ ਦੋਵੇਂ ਧਿਰਾਂ ਵਾ, ਦੋਵੇਂ ਧੜੇ ਆ, ਇਹਨਾਂ ਦਾ ਸਾਰਿਆਂ ਦੇ ਇਕੱਠੇ ਸੀਗੇ ਪਹਿਲਾਂ।
ਕੀ ਲੱਗਦਾ ਕਿਹਨਾਂ ਦੇ ਹੱਥ ਵਿੱਚ ਹੈ, ਕਿਹੜੇ ਪਾਰਟੀ
ਅੱਜ ਉਹ ਕੁਝ ਸੱਤਾ ਨਹੀਂ ਰਹੀ ਤੇ ਇਸ ਕਰਕੇ ਥੋੜੇ ਵੱਖ-ਵੱਖ ਇੱਕ ਦੂਜੇ ਦੇ ਖਿਲਾਫ ਹੈ। ਮੇਰਾ ਖਿਆਲ ਹੈ ਕਿ ਦੋਵਾਂ ਦਾ ਹੀ ਪੂਰਨ ਉਹਨਾਂ ਇਹਨਾਂ ਹਾਲਾਤਾਂ ਲਈ ਜ਼ਿੰਮੇਵਾਰ ਹੈ ਦੋਵੇਂ ਧਿਰਾਂ।
ਹੁਣ ਭਾਈ ਗੱਲ ਕਿੱਥੇ ਤੱਕ ਪਹੁੰਚੀ ਹੈਗੀ ਹੈ ਕਿ ਹੁਣ ਕੋਰਟ ਦੇ ਵਿੱਚ ਜਿਹੜਾ ਕੇਸ ਚੱਲ ਰਿਹਾ ਹੈਗਾ, ਸੋ ਉਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਭਾਈ ਸਾਹਿਬ ਦੀ ਹਾਜ਼ਰੀ ਨੂੰ ਲੈ ਕੇ ਪਾਰਲੀਮੈਂਟ ਦੇ ਵਿੱਚ ਵੀ।
ਇਹ ਵੀ ਹੁਣ 11 ਤਰੀਕ ਤੱਕ ਫੈਸਲਾ ਹੋ ਜਾਊਗਾ ਕੋਈ ਉਹਨਾਂ ਦੀ ਪਾਰਲੀਮੈਂਟ ਦੀ ਹਾਜ਼ਰੀ ਵਾਸਤੇ ਵੀ, ਤੇ ਬਾਕੀ ਐਨਐਸਏ ਵਾਸਤੇ ਚੱਲ ਰਿਹਾ ਰੋਜ਼ ਹੀ ਕੇਸ। ਬਾਕੀ 18 ਤਰੀਕ ਨੂੰ 2 ਸਾਲ ਵੀ ਹੋ ਜਾਣੇ ਆ। ਦੇਖੋ ਸਰਕਾਰ ਕੀ ਕਰਦੀ ਹੈ।
ਠੀਕ।
ਛੋਟ ਜਿਹਾ ਸਵਾਲ ਪੁੱਛੋ, ਛੋਟ ਜਿਹਾ।
ਸ਼ਾਰਟ ਦੇ ਵਿੱਚ।
ਹਾਂਜੀ ਸਰ, ਅੱਜ ਜਿਹੜਾ ਪ੍ਰੋਗਰਾਮ ਰੱਖਿਆ ਵਾ ਉਹਦੇ ਬਾਰੇ ਦੱਸ ਦਿਓ ਕੀ ਅੱਜ ਪਾਰਟੀ ਦੇ ਵਿੱਚ ਕਿਸ ਤਰੀਕੇ ਦੇ ਨਿਯੁਕਤੀਆਂ ਪੱਤਰ ਜਿਹੜੇ ਦਿੱਤੇ ਗਏ ਨੇ?
ਇਹ ਜੀ ਜਿਹੜੇ ਅਸੀਂ ਪਾਰਟੀ ਬਣਾਈ ਹੈ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ, ਉਹਦਾ ਪਟਿਆਲੇ ਦੀ ਇਕਾਈ ਹੈ ਜਿਹੜੀ, ਉਹਦੇ ਮੈਂਬਰਾਂ ਦਾ ਐਲਾਨ ਸੀਗਾ, ਦਿਹਾਤੀ ਤੇ ਸ਼ਹਿਰੀ।
ਤੇ ਹੋਰ ਇਸ ਤੋਂ ਬਾਅਦ ਨਿਯੁਕਤੀਆਂ, ਕੀ ਲੱਗਦਾ ਪਾਰਟੀ ਦੇ ਅੱਗੇ ਵਿਉਂਤਬੰਦੀ ਕਿਸ ਤਰੀਕੇ ਨਾਲ ਚੱਲੇਗੀ, ਕਿਉਂਕਿ ਲਗਾਤਾਰ ਪਾਰਟੀਆਂ ਹੋ ਰਹੀਆਂ।
ਉਹ ਜੀ ਹਾਂ, ਹੁਣ ਜਿਵੇਂ ਪਾਰਟੀਆਂ ਦਾ ਐਵੇਂ ਹੈ ਜੀ, ਇਹ ਅੱਗੇ ਮੈਂਬਰ ਬਣਾਉਣਗੇ, ਸਰਕਲ ਪ੍ਰਧਾਨ, ਫਿਰ ਬਲਾਕ ਦੇ ਪਿੰਡਾਂ ਤੱਕ, ਫਿਰ ਮੈਂਬਰਸ ਵੀ ਬਣਾਉਣਗੇ, ਸਾਰਾ ਮਤਲਬ ਚੇਨ ਵਾਈਜ਼ ਹੀ ਚੱਲੇਗਾ ਜੀ।
ਸਰ, ਜਿਹੜਾ ਸ਼੍ਰੋਮਣੀ ਅਕਾਲੀ ਦਲ ਪਾਰਟੀ ਤੁਸੀਂ ਹੈਗਾ, ਇੱਕ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੈਗੀ ਹੈ, ਸ਼੍ਰੋਮਣੀ ਅਕਾਲੀ ਦਲ ਹੈ, ਫਿਰ ਤੁਹਾਡੀ ਪਾਰਟੀ ਆ ਗਈ, ਤਾਂ ਕਿਸ ਤਰ੍ਹਾਂ ਦੇਖਦੇ ਹੈਗੇ ਹੋ?
ਅੰਮ੍ਰਿਤਪਾਲ ਜੀ ਦੀ ਗੱਲ ਤੇ ਕਰੀਏ।
ਅਕਾਲੀ ਦਲ ਦੇ ਵਿੱਚ ਕਾਫੀ ਜ਼ਿਆਦਾ ਜਿਹੜਾ ਫ੍ਰਿਕਸ਼ਨ ਦੇਖਣ ਨੂੰ ਮਿਲ ਰਿਹਾ ਹੈ ਇਸ
ਨਹੀਂ, ਫ੍ਰਿਕਸ਼ਨ ਤਾਂ ਹੈ ਹੀ ਹੈ ਜੀ, ਹਰੇਕ ਪਾਰਟੀ ਦਾ ਆਪਣਾ ਸਿਧਾਂਤ ਹੈ।
ਤੋਂ ਲੱਗਦਾ ਹੈ ਕਿ ਕਿਤੇ ਨਾ ਕਿਤੇ ਸਿਧਾਂਤ ਦੀ ਗੱਲ ਸਾਰੇ ਕਰਦੇ ਨੇ, ਪਰ ਸਿਧਾਂਤ ਤੇ ਚੱਲਣ ਵਾਲੇ ਕਿੰਨੇ ਕੁ ਲੱਗਦੇ ਨੇ ਤੁਹਾਨੂੰ?
ਹਾਂ, ਦੇਖੋ ਜੀ, ਜਿਹੜੀ ਅਕਾਲੀ ਦਲ ਬਹੁਤ ਹੈ, ਬਹੁਤ ਕੁਛ ਹੈ। ਬਾਕੀ ਜਿਹੜੇ ਅਕਾਲੀ ਦਲ ਹੈ ਨਾ, ਉਹ ਅਕਾਲੀ ਦਲ ਪਹਿਲਾਂ ਪਾਰਟੀਆਂ ਬਣੀਆਂ ਹੈ, ਫਿਰ ਲੋਕਾਂ ਦਾ ਸਾਥ ਮੰਗਿਆ ਹੈ ਉਹਨਾਂ ਨੇ। ਸਾਨੂੰ ਕੌਮ ਦਾ ਪਹਿਲਾਂ ਸਾਥ ਆਇਆ ਹੈ ਤੇ ਅਸੀਂ ਬਾਅਦ ਚ ਪਾਰਟੀ ਬਣਾਈ ਹੈ।
ਕਹਿੰਦੇ ਅਕਾਲੀ ਦਲ ਜਦੋਂ ਸ਼੍ਰੋਮਣੀ ਅਕਾਲੀ ਦਲ ਹੋਂਦ 'ਚ ਆਈ, ਵਸੀਲ ਤੋਂ ਇੱਕ ਫੈਸਲਾ ਹੋਇਆ ਸੀਗਾ, ਉੱਥੋਂ ਮਤਲਬ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸ਼ੁਰੂ ਹੋਈ ਸੀਗੀ। ਲੱਗਦਾ ਹੈਗਾ ਕਿ ਉਹ ਪੰਥ ਵਿਚਾਰਧਾਰਾ ਤੇ ਚੱਲ ਰਹੇ ਨੇ?
ਨਹੀਂ ਜੀ, ਜਿਹੜਾ ਅਕਾਲੀ ਦਲ ਬਾਦਲ ਹੈ ਉਹ ਤਾਂ ਤੁਹਾਡੇ ਸਾਹਮਣੇ ਹੀ ਹੈ ਜੀ। ਠੀਕ ਹੈ ਨਾ ਜੀ? ਬਈ ਸਭ ਤੋਂ ਮਤਲਬ ਮੈਂ ਪਹਿਲਾਂ ਵੀ ਬਹੁਤ ਵਾਰੀ ਕਹਿ ਚੁੱਕਿਆ ਵੀ ਮੈਂ ਨਹੀਂ ਸਮਝਦਾ ਵੀ ਅਕਾਲੀ ਦਲ ਕਿਸੇ ਡੇਰੇਦਾਰ ਦੇ ਪੈਰਾਂ ਦੇ ਵਿੱਚ ਗਿਰ ਜਾਵੇ, ਅਕਾਲੀ ਦਲ ਦੀ ਸਰਕਾਰ ਹੋਵੇ, ਮਹਾਰਾਜ ਦੀ ਬੇਅਦਬੀ ਹੋ ਜਾਵੇ, ਤੇ ਉਸ ਤੋਂ ਸਭ ਤੋਂ ਮਾੜੀ ਗੱਲ ਕਿ ਉਹ ਦੋਸ਼ੀਆਂ ਨੂੰ ਅਕਾਲੀ ਦਲ ਦੇ ਪ੍ਰਧਾਨ ਬਚਾਵੇ।
ਅਕਾਲ ਤਖਤ ਦਾ ਜਥੇਦਾਰ ਉਹਨੂੰ ਕਹਿੰਦਾ ਹੈ।
ਪ੍ਰਧਾਨ ਤੋਂ ਭਾਵ ਕੀ ਦਾ?
ਹਾਂਜੀ,
ਪ੍ਰਧਾਨ ਤੋਂ ਭਾਵ ਦੀ ਗੱਲ ਕਰਦੇ ਹੋ, ਕਿਹੜੇ ਕਿਹੜੇ ਪ੍ਰਧਾਨ?
ਜਿਹੜਾ ਇਹ ਪ੍ਰਕਾਸ਼ ਸਿੰਘ ਬਾਦਲ ਸੀ, ਸੁਖਬੀਰ ਸਿੰਘ ਬਾਦਲ, ਇਹੀ ਪ੍ਰਧਾਨ ਹੈ ਜੀ, ਇਹਨਾਂ ਦੀ ਹੋਈ ਸਰਕਾਰ ਸੀ।
28 ਸਾਲ ਹੋ ਗਏ।
ਸੋ ਕਿਸ ਤਰ੍ਹਾਂ ਦੇਖਦੇ ਹੋ ਪੂਰਾ ਅੱਜ ਜਿਹੜਾ ਜਥੇਦਾਰ ਸਾਹਿਬ ਦੇ ਉੱਤੇ ਵੀ ਸਵਾਲ ਖੜੇ ਕਰਨੇ ਹੋ ਤੇ ਵੀ ਸਿਆਸਤ ਖੇਡੀ ਜਾ ਰਹੀ ਹੈ?
ਗਲਤ ਗੱਲ ਹੈ ਜੀ। ਆਪ ਮਤਲਬ ਹੁਣ ਗੱਲ ਇਹ ਹੈ ਵੀ ਇਹ ਫਸ ਹੀ ਇੰਨੇ ਬੁਰੇ ਤਰ੍ਹਾਂ ਗਿਆ ਹੈ। ਅਕਾਲੀ ਦਲ ਦੇ ਪ੍ਰਧਾਨ ਹੈ ਜਿਹੜੇ ਜਾਂ ਮੈਂਬਰ ਹੈ, ਇਸ ਦੇ ਵਿੱਚ ਮਤਲਬ ਉਹ ਕਦੇ ਕਿਸੇ ਤੇ ਇਲਜ਼ਾਮ ਲਾਉਣੇ ਆ, ਕਦੇ ਕਿਸੇ ਤੇ ਲਾਉਣੇ ਆ, ਉਹ ਆਪਣੇ ਗਲੋਂ ਚੀਜ਼ ਲਾਹੁਣਾ ਚਾਹੁੰਦੇ ਆ। ਅਸਲ ਗੱਲ ਪਤਾ ਗੱਲ ਕੀ ਹੈ ਜੀ, ਉਹਨਾਂ ਨੇ ਸੋਚਿਆ ਨਹੀਂ ਸੀ ਜਿਹੜੀ ਕੌਮ ਦੇ ਵਿੱਚ ਪਹਿਲਾਂ ਗੱਲ ਚੱਲਦੀ ਸੀ ਵੀ ਇਹ ਅਕਾਲ ਤਖਤ ਸਾਹਿਬ ਤੇ ਮਾਫੀ ਮੰਗ ਲੈਣ, ਇਹ ਗੱਲ ਆਮ ਹੀ ਚੱਲਦੀ ਸੀ, ਪਰ ਇਹਨਾਂ ਨੇ ਉਹ ਸੋਚ ਕੇ ਗੱਲ ਤੇ ਗੌਰ ਕਰਕੇ ਮਾਫੀ ਤਾਂ ਮੰਗ ਲਈ ਸੀ, ਪਰ ਇਹਨਾਂ ਨੂੰ ਇਹ ਐਕਸਪੈਕਟ ਨਹੀਂ ਸੀ ਵੀ ਕਹਾਣੀ ਸਗੋਂ ਉਲਝ ਜੂਗੀ। ਇਹਨਾਂ ਨੂੰ ਤਾਂ ਇਹ ਸੀ ਵੀ ਕੌਮ ਮਾਫ ਕਰ ਦੂਗੀ ਤੇ ਗੱਲ ਮੁੱਕ ਜੂਗੀ, ਪਰ ਉਹਦੇ ਵਿੱਚ ਜਿਹੜਾ ਹੁਣ ਇਹਨਾਂ ਨੇ ਇਕਰਾਰ ਕਰ ਲਿਆ ਹੈ ਵੀ ਅਸੀਂ ਕੀਤਾ ਸੀ, ਸਾਡੀ ਸਰਕਾਰ ਦੇ ਵਿੱਚ ਹੋਇਆ, ਅਸੀਂ ਦੋਸ਼ੀ ਬਚਾਏ, ਅਸੀਂ ਸਾਧ ਨੂੰ ਡਰੈਸ ਭੇਜੀ ਮਹਾਰਾਜ ਦੀ, ਉਹ ਸਾਰਾ ਇਕਰਾਰ ਜਿਹੜਾ ਇਹਨਾਂ ਨੇ ਕੀਤਾ ਹੈ ਨਾ, ਉਹਦੇ ਵਿੱਚ ਇਹ ਫਸ ਚੁੱਕੇ ਆ। ਕੌਮ ਇਹ ਗੱਲ ਬਿਲਕੁਲ ਬਰਦਾਸ਼ਤ ਨਹੀਂ ਕਰਦੀ।
ਭਾਈ ਅੰਮ੍ਰਿਤਪਾਲ ਸਿੰਘ ਦੀ ਗੱਲ ਕਰਾਂਗੇ, ਉਹਨਾਂ ਦੇ ਉੱਪਰ ਜਿਹੜੀ ਗੱਲ ਕਰੀਏ, ਦੂਜੇ ਪਾਸੇ ਉਹਨਾਂ ਦੀ ਅਟੈਂਡੈਂਸ ਨੂੰ ਲੈ ਕੇ ਪਾਰਲੀਮੈਂਟ ਵਿੱਚ ਲਗਾਤਾਰ ਸਵਾਲ ਚੁੱਕੇ ਜਾ ਰਹੇ, ਹਾਈ ਕੋਰਟ ਵੱਲੋਂ ਵੀ ਕਿਹਾ ਗਿਆ, ਇਸ ਉੱਪਰ ਕੀ ਅੱਗੇ
ਨਹੀਂ ਕੀਤਾ ਹੋਇਆ ਜੀ ਕੇਸ, ਹੁਣ ਇਹ ਤਾਂ ਜੁਡੀਸ਼ਰੀ ਦੇ ਹੱਥ 'ਚ ਹੈ ਜੀ। ਹਾਂ।
ਸਰ, ਹੁਣ ਜਿਸ ਤਰ੍ਹਾਂ ਤੁਸੀਂ ਪਹਿਲਾਂ ਵੀ ਸਵਾਲ ਖੜੇ ਕਰ ਹੀ ਰਹੇ ਹੋ ਔਰ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਜੀ ਤੋਂ ਜਿਹੜਾ ਹੈਗਾ ਉਹ ਕਿਸ ਤਰ੍ਹਾਂ ਦੇ ਨਾਲ ਉਹਨਾਂ ਨੂੰ ਸਾਈਡ ਕਿਨਾਰੇ ਕਰਿਆ, ਹੁਣ ਗਿਆਨੀ ਰਘੁਬੀਰ ਸਿੰਘ ਜੀ ਦਾ ਇੱਕ ਬਿਆਨ ਨਿਕਲ ਕੇ ਸਾਹਮਣੇ ਆਉਂਦਾ, ਉਹਨੂੰ ਕਿਸ ਤਰ੍ਹਾਂ?
ਦੇਖੋ ਜੀ, ਜਿਹੜਾ ਗਿਆਨੀ ਹਰਪ੍ਰੀਤ ਸਿੰਘ ਜੀ ਔਰ ਗਿਆਨੀ ਰਘਬੀਰ ਸਿੰਘ ਨੇ ਜੀ, ਇਹ ਆਪਣੇ ਸਟੈਂਡ ਤੇ ਪੱਕੇ ਹੈ। ਗਿਆਨੀ ਰਘਬੀਰ ਸਿੰਘ ਜੀ ਨੇ ਤਾਂ ਕਹਿਤਾ ਜੀ, ਮੈਂ ਤਾਂ ਆਪਣਾ ਸਮਾਨ ਬੈਗ 'ਚ ਪਾਇਆ, ਜੇ ਕਹੋਗੇ ਮੈਂ ਤਾਂ ਚਲੇ ਜਾਊਂਗਾ, ਪਰ ਮੈਂ ਜੋ ਫੈਸਲੇ ਸੁਣਾਏ ਹੈ, ਜੋ ਮੈਂ ਕਿਹਾ ਹੈ, ਮੈਂ ਉਸ ਤੋਂ ਪਿੱਛੇ ਨਹੀਂ ਹਟਦਾ।
ਸੋ ਲੱਗਦਾ ਹੈਗਾ ਕਿਤੇ ਨਾ ਕਿਤੇ ਸਿਆਸਤ ਹੈ ਜਿਹੜੀ ਉਹ ਭਾਰੂ ਹੋ ਰਹੀ ਹੈ।
ਬਿਲਕੁਲ ਜੀ, ਬਿਲਕੁਲ ਹੋ ਹੀ ਰਹੀ ਹੈ।
ਕਿਹਨਾਂ ਵੱਲੋਂ, ਕਿਹਨੂੰ ਮੇਨ ਤੁਸੀਂ ਜ਼ਿੰਮੇਵਾਰ ਸਮਝਦੇ ਹੋ ਇਸ ਚੀਜ਼ ਨੂੰ?
ਬਾਈ ਜੀ ਦੇਖੋ, ਅਕਾਲੀ ਦਲ ਵੱਲੋਂ ਕੀ ਹੋ ਰਿਹਾ ਹੈ ਸਾਰਾ ਕੁਝ, ਅਕਾਲੀ ਦਲ ਦਾ ਪ੍ਰਧਾਨ ਹੈ ਸੁਖਬੀਰ ਸਿੰਘ ਬਾਦਲ ਵੱਲੋਂ ਹੀ ਹੋ ਰਿਹਾ ਸਾਰਾ ਕੁਝ।
ਉਹਨਾਂ ਨੇ ਅਸਤੀਫਾ ਦੇ ਦਿੱਤਾ।
ਬਾਈ ਜੀ, ਉਹੀ ਹੈ ਮਾਸਟਰਮਾਈਂਡ, ਉਹੀ ਕਰਤਾ ਧਰਤਾ ਹੈ। ਹਲੇ ਵੀ ਬੇਸ਼ੱਕ ਅਸਤੀਫਾ ਦੇਤਾ, ਪਰ ਜੋ ਹੋ ਰਿਹਾ ਹੈ ਉਹਨਾਂ ਦੀ ਰਹਿਨਮਾਈ ਹੇਠਾਂ ਹੀ ਹੋ ਰਿਹਾ ਸਾਰਾ ਕੁਝ।
ਠੀਕ।
ਠੀਕ ਹੈ।